ਅੱਜ ਬੁਰਾਈ ਦੀ ਦੀ ਚੰਗਿਆਈ ਦੀ ਜਿੱਤ ਦਾ ਤਿਉਹਾਰ ਦੁਸਹਿਰਾ ਸ਼੍ਰੀ ਬਾਲਾਜੀ ਲੰਗਰ ਸੇਵਾ ਸਮਿਤੀ ਅਤੇ ਸ੍ਰੀ ਰਾਮ ਸੇਵਾ ਮੰਡਲ ਵੱਲੋਂ ਦੂਸਰਾ ਦੁਸਹਿਰਾ ਮੇਲਾ ਪੁਰਾਣੀ ਅਨਾਜ ਮੰਡੀ ਕੋਟਕਪੂਰਾ ਵਿਖੇ ਕਰਵਾਇਆ ਗਿਆ, ਜਿਸ ਦੇ ਮੁੱਖ ਮਹਿਮਾਨ ਸਰਦਾਰ ਕਰਤਾਰ ਸਿੰਘ ਸੰਧਵਾਂ, ਸਪੀਕਰ ਵਿਧਾਨ ਸਭਾ ਪੰਜਾਬ ਅਤੇ ਮਨਤਾਰ ਸਿੰਘ ਬਰਾੜ, ਸਾਬਕਾ ਐਮਐਲਏ ਕੋਟਕਪੂਰਾ ਅਤੇ ਵਿਸ਼ੇਸ਼ ਤੌਰ ਤੇ ਇਸ ਤੌਰ ਤੇ ਸਰਬਤ ਕੀਤੀ ਅਤੇ ਉਹਨਾਂ ਦੇ ਨਾਲ ਗੁਰਮੀਤ ਸਿੰਘ ਆਰੇਵਾਲਾ, ਮਾਰਕੀਟ ਕਮੇਟੀ ਚੇਅਰਮੈਨ ਕੋਟਕਪੂਰਾ, ਬਿੱਟਾ ਨਰੋਲਾ, ਸੁਤੰਤਰ ਜੋਸ਼ੀ, ਵਾਈਸ ਪ੍ਰਧਾਨ ਨਗਰ ਕੌਂਸਲ ਅਤੇ ਸਿਮਰਨ ਸਿੰਘ, ਹੋਰ ਕਈ ਰਾਜਨੀਤਿਕ ਪਾਰਟੀਆਂ ਅਤੇ ਧਾਰਮਿਕ ਸੰਸਥਾਵਾਂ ਦੇ ਆਗੂ ਮੌਜੂਦ ਸਨ। ਇਸ ਮੌਕੇ ਸ਼੍ਰੀ ਬਾਲਾਜੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਕਰਨ ਗੋਇਲ ਜੀ ਨੇ ਸਾਰੇ ਮੁੱਖ ਮਹਿਮਾਨਾਂ ਨੂੰ ਜੀ ਆਇਆਂ ਕਿਹਾ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਚਾਰ ਜੋ ਬੜਾ ਦੀਪਕ ਗਰਗ, ਚੇਅਰਮੈਨ ਸ਼੍ਰੀ ਬਾਲਾਜੀ ਵੈਲਫੇਅਰ ਸੁਸਾਇਟੀ, ਚੰਦਰ ਪੀਆਰਓ ਸੰਸਾਰ ਤੋਂ ਬਾਂਸਲ ਮੌਜੂਦ ਰਹੇ ਅਤੇ ਸਟੇਜ ਸੰਚਾਲਕ ਸ੍ਰੀ ਵਰਿੰਦਰ ਕਟਾਰੀਆ ਜੀ ਵੱਲੋਂ ਬੜੀ ਹੀ ਸੁਚਾਰੂ ਢੰਗ ਨਾਲ ਨਿਭਾਈ ਗਈ। ਸੋਨੂ ਮੋਗਾ ਕੋਟਕਪੂਰਾ ਤੋਂ ਵਿਸ਼ੇਸ਼ ਰਿਪੋਰਟ।
ਜ਼ੋਰਦਾਰ ਤਾਲੀਆਂ ਕ੍ਰਿਸ਼ਨ ਵਾਸਤੇ। ਸਾਡਾ ਫੈਸਟੀਵਲ, ਸਾਡਾ ਤਿਉਹਾਰ, ਬਹੁਤ ਹੀ ਸ਼ਾਨਦਾਰ ਝਾਕੀ ਕ੍ਰਿਸ਼ਨ ਜੀ ਦੀ।
शिव के मन में उठे जो मनसा, पल में पी जाए सात समंदर। शिव जी।
ਆਜਾ ਬੇਟਾ, ਅੱਗੇ ਆ ਗਈ ਜੈਸਿਕਾ। ਸਾਇਸ਼ਾ, ਸਾਇਸ਼ਾ ਨੂੰ ਆਪਣਾ ਮਿਲ ਚੁੱਕਿਆ ਸਨਮਾਨ, ਉਹ ਇਹਨੂੰ ਟਰੋਫੀ ਮਿਲੀ ਹੈ ਪਹਿਲੇ। ਉਹ ਬਾਲਾ ਜੀ ਦਾ ਸਰੂਪ ਜਿਹੜਾ ਦਿੱਤਾ ਹੈ, ਉਹ ਦੇ ਦਿਓ, ਸਰੂਪ ਦੇ ਦਿਓ ਜਾਂ ਸਾਨੂੰ। ਆਓ ਜੀ ਅਗਲਾ ਆ ਵੀ, ਆਓ ਜੀ ਸਾਇਸ਼ਾ ਆ ਬੇਟਾ। ਦਿਲਪ੍ਰੀਤ ਦਾ, ਜਪਜੋਤ, ਜਿਹੜੇ ਬੱਚਿਆਂ ਨੇ ਪਰਫਾਰਮੈਂਸ ਦਿੱਤੀ ਆ, ਕਿੱਥੇ ਲਿਆਓ ਬੱਚਾ ਆਪਣਾ ਜੀ। ਹਾਂਜੀ, ਇੱਕ ਆਪਣਾ ਦਿਲਪ੍ਰੀਤ ਬੱਬੂ ਕਿੱਥੇ ਆ? ਤੁਹਾਡੇ ਵਾਲੇ ਬੱਚੇ ਲਿਆਓ, ਛੇਤੀ ਆਓ। ਪ੍ਰਭਜੋਤ ਤੇ ਪ੍ਰਭਦੀਪ। ਭਾਈ ਆਪਣੀ ਆਪਣੀ ਜਗ੍ਹਾ।
ਹਾਂਜੀ ਸੰਧਵਾਂ ਸਾਹਿਬ, ਤੁਸੀਂ ਅੱਜ ਆਏ ਹੋ ਪੁਰਾਣੀ ਦਾਣਾ ਮੰਡੀ ਦੇ ਵਿੱਚ, ਦੁਸਹਿਰਾ ਮਨਾਇਆ।
ਅੱਜ ਕੋਟਕਪੂਰਾ ਵਿਖੇ ਸਾਡੀ ਇਤਿਹਾਸਿਕ ਪੁਰਾਣੀ ਦਾਣਾ ਮੰਡੀ ਵਿਖੇ ਸਾਡੇ ਨੌਜਵਾਨਾਂ ਨੇ ਦੁਸਹਿਰੇ ਦਾ ਤਿਉਹਾਰ ਮਨਾਇਆ। ਇਸ ਵਿੱਚ ਰੰਗਾਰੰਗ ਪ੍ਰੋਗਰਾਮ ਵੀ ਕੀਤਾ ਗਿਆ ਔਰ ਦੁਸਹਿਰੇ ਦਾ ਤਿਉਹਾਰ ਨੇਕੀ ਦੀ ਸਦੀਵੀਂ ਜਿੱਤ ਬਦੀ ਉੱਪਰ, ਉਹਨੂੰ ਪ੍ਰਗਟਾਉਣ ਲਈ ਮਨਾਇਆ ਜਾਂਦਾ ਹੈ। ਦੇਖੋ, ਜਿਹੜਾ ਅਹੰਕਾਰ ਹੈ ਉਹ ਗਿਆਨੀ ਤੋਂ ਗਿਆਨੀ ਪੁਰਸ਼ ਨੂੰ ਵੀ ਮੂਰਖ ਬਣਾ ਦਿੰਦਾ ਹੈ।
ਭਗਵਾਨ ਰਾਮ ਔਰ ਰਾਵਣ ਦੋਨੋਂ ਗਿਆਨੀ ਸਨ, ਲੇਕਿਨ ਰਾਵਣ ਨੂੰ ਅਹੰਕਾਰ ਸੀ, ਭਗਵਾਨ ਰਾਮ ਨੂੰ ਉਹਦੇ ਅਹੰਕਾਰ ਦਾ ਵੀ ਗਿਆਨ ਸੀ। ਸੋ ਆਹੀ ਫਰਕ ਸੀ। ਸੋ ਦੁਸਹਿਰੇ ਤੋਂ ਅਸੀਂ ਆਪਣੇ ਇਤਿਹਾਸ ਤੋਂ, ਆਪਣੀ ਪਰੰਪਰਾਵਾਂ ਤੋਂ ਸਿੱਖਦੇ ਹਾਂ ਕਿ ਨੇਕੀ ਦੀ ਹਮੇਸ਼ਾ ਜਿੱਤ ਹੁੰਦੀ ਹੈ, ਬਦੀ ਦੀ ਹਾਰ ਹੁੰਦੀ ਹੈ, ਅਹੰਕਾਰ ਪਤਨ ਦਾ ਕਾਰਨ ਬਣਦਾ ਹੈ। ਸੋ ਆਪਾਂ ਨੂੰ ਇਸ ਤੋਂ ਸਿੱਖ ਕੇ ਅਹੰਕਾਰ ਤੋਂ ਦੂਰ ਰੱਖਣਾ ਚਾਹੀਦਾ। ਦਇਆ, ਧਰਮ, ਖਿਮਾ, ਇਹਨਾਂ ਗੁਣਾਂ ਦੇ ਉੱਪਰ ਪਹਿਰਾ ਦੇਣਾ ਚਾਹੀਦਾ। ਸੋ ਅੱਜ ਕੋਟਕਪੂਰਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੀ ਦੁਨੀਆ ਨੂੰ ਇਸ ਪਵਿੱਤਰ ਤਿਉਹਾਰ ਤੇ ਹਾਰਦਿਕ ਵਧਾਈ ਦਿੰਦਾ। ਬਹੁਤ ਬਹੁਤ ਵਧਾਈ।
ਚਾਰ ਵਜੇ ਦੇ ਉਹ ਸਵੇਰ ਇੱਥੇ ਮੰਚ ਤੇ ਆਪਦਾ।